ਹਾਂਜੀ ਵੀ, ਇੱਕ ਸਿਕੰਦਰ ਉਹ ਆਇਆ ਸੀ ਅੱਜ ਤੋਂ ਕੋਈ 200-300 ਸਾਲ ਪਹਿਲਾਂ, ਜਿਹਨੇ ਦੁਨੀਆ ਜਿੱਤੀ ਸੀ, ਤੇ ਇੱਕ ਸਿਕੰਦਰ ਉਹ ਆ ਜਿਹੜਾ ਅੱਜ ਵੀ ਦੁਨੀਆ ਜਿੱਤੀ ਫਿਰਦਾ 2026 ਦੇ ਵਿੱਚ। ਵੇਖ ਲਓ, ਕਈ ਵਾਰ ਇਸ ਤਰ੍ਹਾਂ ਹੁੰਦਾ ਕਿ ਪਤੰਦਰ ਬਾਜ਼ਾਰ ਬੰਦ ਕਰ ਦਿੰਦਾ, ਬਾਜ਼ਾਰ 'ਚ ਜਾਮ ਲੱਗ ਜਾਂਦਾ ਵਾ ਸਾਰੇ ਦੇ ਵਿੱਚ। ਇਹ ਸਿਕੰਦਰ ਆ ਦੁਨੀਆ ਕਿਵੇਂ ਜਿੱਤੀ ਫਿਰਦਾ। ਅੱਜ ਦਾ ਸਿਕੰਦਰ ਜਿਹੜਾ ਵਾ 2026 ਦਾ, ਇਹ ਆਪਾਂ ਤੁਹਾਨੂੰ ਚੱਲ ਕੇ ਦਿਖਾਉਨੇ ਆ। ਸੋ ਚੱਲੀਏ ਵੀ ਮਿੱਤਰਾ, ਦਿਖਾਈਏ ਫਿਰ ਕਿਹੜਾ ਸਿਕੰਦਰ ਆ ਇਹ। ਆ ਜਾਓ, ਆ ਜਾਓ। ਇਹ ਜਿਹੜੀ ਛੋਟੀ ਜਿਹੀ ਇਹਨੇ ਰੇਹੜੀ ਲਾਈ ਵੀਰ ਨੇ, ਤੇ ਗਾਹਕ ਬਹੁਤ ਵੱਡਾ ਇਹਦੇ ਕੋਲ। ਇਹ ਆਮ ਪਾਪੜ ਬਣਾਉਂਦਾ ਵੀਰ। ਇਹ ਕੋਈ ਆਮ ਪਾਪੜ ਆਮ ਨਹੀਂ ਬਣਾਉਂਦਾ, ਖਾਸ ਆਮ ਪਾਪੜ ਬਣਾਉਂਦਾ ਇਹ ਸਿਕੰਦਰ ਵੀਰ। ਮਿਲਦੇ ਹਾਂ। ਸਤਿ ਸ਼੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਸਰ।
ਹੋਰ ਠੀਕ ਠਾਕ ਜੀ?
ਬਹੁਤ ਵਧੀਆ ਜੀ।
ਬੜੇ ਚਰਚੇ ਸੁਣੇ ਮੈਂ ਤੁਹਾਡੇ। ਮੈਂ ਪਹਿਲਾਂ ਆਇਆ ਇਹਨਾਂ ਕੋਲ ਬਾਜ਼ਾਰ ਦੇ ਵਿੱਚ ਤੇ ਕਹਿੰਦੇ ਵੀ ਆਉਂਦੇ 3 ਦਿਨ ਆ।
ਜੀ, ਜੀ, ਜੀ ਸਰ।
ਤੇ ਟਾਈਮ ਲੈ ਕੇ ਸਪੈਸ਼ਲ ਅੱਜ ਆਇਆ ਤੇ ਆਪਾਂ ਇੱਕ ਵਧੀਆ ਜਿਹਾ ਆਮ ਪਾਪੜ ਬਣਾ ਕੇ ਦਰਸ਼ਕਾਂ ਨੂੰ ਦਿਖਾਈਏ ਆਪਾਂ।
ਜੀ ਸਰ, ਜ਼ਰੂਰ ਜੀ।
ਕਿ ਕਿਉਂ ਇੰਨੀ ਮਸ਼ਹੂਰੀ ਆ, ਇਹਦੇ ਵਿੱਚ ਹੈ ਕੀ ਅਸਲ ਦੇ ਵਿੱਚ?
ਸਰ ਦੇਖੋ ਜੀ, ਆਮ ਪਾਪੜ ਦੇ ਅੰਮ੍ਰਿਤਸਰ ਦੇ ਵਿੱਚ ਆਣ ਕੇ ਤੁਹਾਨੂੰ ਹਜ਼ਾਰਾਂ ਸ਼ਾਪਸ ਵਗੈਰਾ ਮਿਲ ਜਾਣੀਆਂ, ਠੀਕ ਹੈ ਜੀ। ਔਰ ਜਿਹੜੀ ਕੁਆਲਿਟੀ ਹੈਗੀ ਨਾ, ਜਿਹੜੀ ਤੁਸੀਂ ਇਹਨੂੰ ਪਹਿਲੀ ਬਾਈਟ ਕਰਦੇ ਹੀ ਤੁਸੀਂ ਦੱਸ ਦੇਣਾ ਕਿ ਕੁਛ ਅਲੱਗ ਹੀ ਚੀਜ਼ ਹੈਗੀ ਹੈ।
ਮੈਂ ਨਾ ਅਲੱਗ ਚੀਜ਼ ਹੈ ਹੀ ਤੇ ਮੈਂ ਤਾਂ ਹੀ ਦੇਖ ਰਿਹਾ ਕਿ ਆਮ ਪਾਪੜ ਵਾਲੀ ਦੁਕਾਨ ਤੇ ਨਿੰਬੂ ਨਹੀਂ ਵੇਖਣ ਨੂੰ ਮਿਲੂਗਾ। ਆਹ ਵੇਖ ਲਓ, ਨਿੰਬੂ ਰੱਖੇ ਆ। ਆਮ ਪਾਪੜ ਵਾਲੀ ਦੁਕਾਨ ਤੇ ਨਿੰਬੂ ਨਹੀਂ ਦੇਖਣ ਨੂੰ ਮਿਲੂਗਾ। ਹੋਰ ਚੀਜ਼ਾਂ ਜਿਹੜੀਆਂ ਦੇਖਣੀਆਂ, ਉਹ ਤੇ ਦੇਖਣੀਆਂ ਦੇਖਣੀਆਂ। ਤੇ ਆਪਾਂ ਕਰੀਏ ਸ਼ੁਰੂ ਜੀ ਫਿਰ?
ਹਾਂਜੀ ਸਰ।
ਚਲੋ ਜੀ, ਵੇਹਨੇ ਆਪਾਂ।
ਲਓ ਜੀ ਸਰ, ਜੋ ਚਾਟ ਬਣਾਣੀ, ਸਪਾਈਸੀ ਬਣਾਣੀ, ਨਾਰਮਲ?
ਸਪਾਈਸੀ, ਸਪਾਈਸੀ ਬਣਾਉਣੀ
ਓਕੇ ਜੀ, ਓਕੇ ਵੀਰ ਜੀ। ਔਰ ਇਹ ਜੀ ਕੁਆਲਿਟੀ ਹੈਗੀ ਨਾ ਭਾਜੀ ਆਮ ਪਾਪੜ ਦੀ।
ਅੱਛਾ ਜੀ।
ਪਹਿਲੀ ਬਾਈਟ ਕਰਦੇ ਤੁਸੀਂ ਦੱਸ ਦੇਣਾ ਕਿ ਕੁਛ ਅਲੱਗ ਹੀ ਹੈਗਾ।
ਹਾਂ।
ਚਟਪਟੇ ਆਮ ਪਾਪੜ ਦਾ ਫਲੇਵਰ ਹੀ ਹੈਗਾ ਜੇ। ਇਹ ਵੇਖੋ ਜੀ, ਉਸ ਤੋਂ ਬਾਅਦ ਖੱਟਾ ਮਿੱਠਾ ਜਿਹੜਾ ਆਮ ਪਾਪੜ ਆ ਜਾਂਦਾ ਨਾ, ਹਾਂਜੀ। ਇਹ ਚਾਦਰ ਦੇਖੋ ਜੀ।
ਇਹ ਖੱਟਾ ਮਿੱਠਾ ਆਮ ਪਾਪੜ ਆ?
ਹਾਂਜੀ ਸਰ, ਹਾਂਜੀ ਸਰ, ਖੱਟਾ ਮਿੱਠਾ ਆਮ ਪਾਪੜ ਹੈਗਾ, ਕੋਈ ਸਿੰਥੈਟਿਕ ਨਹੀਂ ਹੈਗਾ ਜੀ।
ਅੱਛਾ।
ਔਰ ਆਹ ਵੇਖੋ, ਬਹੁਤ ਬਹੁਤ ਵਧੀਆ ਖੱਟਾ ਮਿੱਠਾ ਆਮ ਪਾਪੜ ਹੈ। ਔਰ ਕਲਕੱਤ ਵੀ ਆ ਜਾਂਦਾ, ਦੇਖੋ ਜੀ, ਇੱਕਦਮ ਤਾਜ਼ਾ ਔਰ ਸੌਫਟ ਹੈਗਾ, ਕੋਈ ਚੀਨੀ ਗੁੜ ਨਹੀਂ ਜੰਮਿਆ ਹੋਇਆ, ਨਹੀਂ ਤਾਂ ਨੀਚੇ ਕਾਫੀ ਚੀਨੀ ਜੰਮੀ ਰਹਿੰਦੀ ਹੈ।
ਇਹ ਵੀ ਆਮ ਪਾਪੜ ਆ।
ਔਰ ਮਿੱਠਾ ਵੀ ਬਹੁਤ ਲਾਈਟ ਹੈਗਾ ਇਹਦੇ।
ਖਾਸ ਕਰਕੇ ਜ਼ਿਆਦਾ ਆਮ ਪਾਪੜ ਆਹ ਦੇਖਦੇ ਆ, ਹਨਾ ਜੀ, ਜ਼ਿਆਦਾ ਆਮ ਪਾਪੜ ਆਹ ਹੁੰਦਾ।
ਇਹਦੇ ਵਿੱਚ ਵੀ ਬਹੁਤ ਜ਼ਿਆਦੀਆਂ ਕੁਆਲਿਟੀ ਆਉਂਦੀਆਂ, ਬਹੁਤ ਜ਼ਿਆਦਾ ਵੈਰਾਈਟੀ ਆਉਂਦੀ ਹੈ।
ਅੱਛਾ ਜੀ।
ਔਰ ਉਸ ਤੋਂ ਬਾਅਦ ਆ ਜਾਂਦਾ ਜੀ ਕੱਚੀ ਕੈਰੀ।
ਕਿਹੜੀ ਜੀ?
ਕੱਚੀ ਅੰਬੀ, ਕੱਚੇ ਅੰਬ ਦਾ ਫਲੇਵਰ ਹੈਗਾ ਜੀ ਇਸ ਦੇ ਵਿੱਚ।
ਕੱਚੇ ਅੰਬ ਦਾ ਜਿਹੜਾ ਬਣਾਇਆ ਇਹਨਾਂ ਨੇ ਆਮ ਪਾਪੜ।
ਜੀ, ਜੀ ਸਰ।
ਤੇ ਠੀਕ ਹੈ ਜੀ।
ਲਓ ਜੀ, ਅੱਜ ਤੁਹਾਡੀ ਹੁਣ ਚਾਟ ਤਿਆਰ ਕਰਦੇ ਹਾਂ ਜੀ।
ਸੋ ਸਟਾਰਟਿੰਗ ਹੈ ਜੀ, ਧਿਆਨ ਰੱਖਿਓ ਕੀ ਕੀ ਐਡ ਕਰਦੇ ਆ ਵੀਰ।
ਦੇਖੋ ਜੀ, ਆ ਗਿਆ ਖੱਟਾ, ਉਹ ਖੱਟਾ ਮਿੱਠਾ ਆਮ ਪਾਪੜ ਸੀ।
ਹਾਂਜੀ।
ਇਹ ਕਲਕੱਤਵੀ ਆਮ ਪਾਪੜ ਆ ਗਿਆ, ਮਿੱਠਾ ਆਮ ਪਾਪੜ ਹੈਗਾ ਜੀ। ਔਰ ਨਾਰਮਲ ਮਿੱਠਾ ਹੁੰਦਾ ਇਹਦੇ ਵਿੱਚ, ਜ਼ਿਆਦਾ ਤੇਜ਼ ਨਹੀਂ ਲੱਗੇਗਾ।
ਇਹ ਕਲਕੱਤੇ ਵਾਲਾ ਆਂਹਦੇ ਇਹਨੂੰ?
ਹਾਂਜੀ ਸਰ।
ਕਲਕੱਤੇ ਵਾਲਾ ਅੰਬ।
ਬਾਅਦ ਆ ਗਿਆ ਜੀ ਕੱਚੀ ਕੈਰੀ। ਜਿਸ ਤਰ੍ਹਾਂ ਤੁਸੀਂ ਕੱਚੇ ਅੰਬ ਖਾਂਦੇ ਨਾ, ਹਾਂਜੀ। ਹਾਂਜੀ, ਉਸ ਦਾ ਫਲੇਵਰ ਆ ਗਿਆ ਜੀ ਕੱਚੇ ਅੰਬ ਦਾ।
ਕੱਚੇ ਅੰਬ ਦਾ ਫਲੇਵਰ ਆ ਜੀ।
ਜੀ, ਜੀ, ਜੀ ਸਰ।
ਓਕੇ।
ਆਹ ਤਿੰਨ ਫਲੇਵਰ ਹੋ ਗਏ ਜੀ ਆਮ ਪਾਪੜ ਦੇ। ਔਰ ਉਸ ਤੋਂ ਬਾਅਦ ਆ ਗਏ ਜੀ ਇਹ ਰਾਮ ਲੱਡੂ ਹੈਗੇ ਜੀ ਇਮਲੀ ਦੇ।
ਰਾਮ ਲੱਡੂ?
ਹਾਂਜੀ, ਇਮਲੀ ਅਨਾਰਦਾਨੇ ਦੇ ਹੈਗੇ ਆ।
ਇਮਲੀ ਦੇ ਵਿੱਚ ਆ ਜੀ?
ਹਾਂਜੀ, ਹਾਂਜੀ, ਇਹ ਹੈਂਡਮੇਡ ਹੈਗੇ ਜੀ ਆਪਣੇ।
ਹੱਥ ਨਾਲ ਬਣੇ ਆ?
ਸਰ, ਆਪਣਾ ਤਿਆਰ ਕਰੀਦਾ ਜੀ ਇਹ। ਸਿਰਫ ਆਮ ਪਾਪੜ ਬਾਹਰੋਂ ਆਉਂਦਾ ਬਣਿਆ ਬਣਾਇਆ, ਥੋੜ੍ਹਾ ਸਪੈਸ਼ਲ ਹੁੰਦਾ। ਉਸ ਤੋਂ ਬਾਅਦ ਇਹ ਗੁੜ ਅਨਾਰਦਾਨੇ ਦੀ ਚਟਨੀ ਹੈਗੀ ਹੈ ਇਮਲੀ ਦੀ।
ਅੱਛਾ।
ਇਮਲੀ, ਜ਼ੀਰਾ, ਅਨਾਰਦਾਨਾ, ਕਾਲੀ ਮਿਰਚ, ਕਾਫੀ ਸਾਰੇ ਇਹਦੇ 'ਚ ਮਸਾਲੇ
ਕਿਹੜੇ ਕਿਹੜੇ ਇਹਦੇ ਵਿੱਚ ਮਸਾਲੇ ਪਾਏ ਆ?
ਸਰ, ਇਹਦੇ 'ਚ ਅਨਾਰਦਾਨਾ ਹੈ, ਕਾਲੀ ਮਿਰਚ ਹੈ, ਜ਼ੀਰਾ ਹੈ, ਅਜਵਾਇਨ ਹੈ। ਹਾਂ। ਠੀਕ ਹੈ ਜੀ, ਔਰ ਗੁੜ ਨਾਲ ਪਕਾਈ ਹੁੰਦੀ ਹੈ। ਔਰ ਇਹਨੂੰ ਤੁਸੀਂ ਸਟਾਕ ਰੱਖ ਵੀ ਸਕਦੇ, 6 ਮਹੀਨੇ ਤੱਕ ਨਹੀਂ ਖਰਾਬ ਹੋਏਗੀ। ਆਹ ਦੇਖੋ ਜੀ। ਹਾਂ। ਠੀਕ ਹੈ ਜੀ।
ਇਹ ਤੇ ਫਿਰ ਕਾਫੀ ਫਾਇਦੇਮੰਦ ਆ ਤੇ।
ਸਰ, ਡਾਈਜੈਸ਼ਨ ਵਾਲੀ ਆਈਟਮਾਂ ਹੈਗੀਆਂ ਸਾਡੇ ਕੋਲ, ਆਹ ਵੇਖੋ। ਔਰ ਪੱਤੇ ਦੀ ਤੁਸੀਂ ਕੁਆਂਟਿਟੀ ਚੈੱਕ ਕਰੋ, ਚਾਰ ਪੰਜ ਜਣੇ ਆਰਾਮ ਨਾਲ ਖਾ ਲੈਣਗੇ ਇਹ ਪੱਤਾ।
ਚਾਟ ਨੂੰ ਚਾਰ ਪੰਜ ਜਣੇ ਖਾ ਲੈਣਗੇ
ਆਰਾਮ ਨਾਲ ਖਾ ਲੈਣਗੇ ਜੀ। ਔਰ ਇਹ ਦੇਖੋ ਜੀ, ਹੁਣ ਤੁਹਾਨੂੰ ਬਣਾ ਕੇ ਦੇਵਾਂਗੇ ਜੀ, ਆਮ ਪਾਪੜ ਦੀ ਚਾਟ ਹੈ ਜੀ।
ਇਹ ਉੱਤੇ ਆ ਗਿਆ ਹੁਣ ਨਿੰਬੂ।
ਹਾਂਜੀ ਸਰ, ਲੈਮਨ ਵਗੈਰਾ ਪਾ ਕੇ ਵਧੀਆ ਬਣਾ ਕੇ ਦਿੰਦੇ ਤੁਹਾਨੂੰ, ਚਟਪਟੇ ਮਸਾਲੇ ਪਾ ਕੇ।
ਇਹ ਨਿੰਬੂ।
जी जी मैडम, इस साइड में, हाँ, इधर ही है।
ਕਿੰਨੇ ਸਮੇਂ ਤੋਂ ਬਣਾਉਣਾ ਵੀਰ?
ਸਰ, ਮੈਨੂੰ 18 ਤੋਂ 20 ਸਾਲ ਦੇ ਕਰੀਬ ਹੋ ਗਏ ਇੱਥੇ।
18 ਤੋਂ 20 ਸਾਲ ਹੋ ਗਏ ਆ?
ਹਾਂ, 18-20 ਸਾਲ ਦੇ ਲਾਗੇ ਹੋ ਗਏ ਮੈਨੂੰ ਇੱਥੇ। ਕੇਸਰ ਢਾਬੇ ਦੇ ਬਾਹਰ ਕਾਰਟ ਲੱਗਦੀ ਮੇਰੀ। ਅੱਛਾ। ਸਿਰਫ ਫਰਾਈਡੇ, ਸੈਟਰਡੇ, ਸੰਡੇ ਹੁੰਦਾ, ਮੈਂ 3 ਦਿਨ ਹੀ ਹੁੰਦਾ ਜੀ ਇੱਥੇ।
ਅੱਛਾ।
ਜੀ, ਜੀ।
ਹਫ਼ਤੇ 'ਚ 3 ਦਿਨ ਹੀ ਤੁਸੀਂ ਆਹ
ਹਾਂਜੀ, ਬਣਾਉਂਦੇ ਜੀ? ਸਰ, ਫਰਾਈਡੇ, ਸੈਟਰਡੇ, ਸੰਡੇ 3 ਡੇਜ਼ ਹੁੰਦਾ ਮੈਂ। ਔਰ ਉਸ ਤੋਂ ਬਾਅਦ ਜੇ ਸਵੇਰੇ 11 ਤੋਂ 5 ਵਜੇ ਤੱਕ ਟਾਈਮਿੰਗ ਹੁੰਦੀ ਮੇਰੀ।
11 ਤੋਂ 5?
ਜੀ, ਜੀ, ਜੀ।
ਬਾਕੀ ਦਿਨ ਕੀ ਕਰਦੇ ਜੀ?
ਸਰ, ਮੇਰਾ ਜਿਨ੍ਹਾਂ ਨੂੰ ਪਤਾ, ਕੋਈ ਕਸਟਮਰ ਘਰ ਤੋਂ ਵੀ ਲੈ ਜਾਂਦੇ, ਅਗਰ ਕੋਰੀਅਰ ਮੰਗਵਾਉਣਾ ਚਾਹੁੰਦੇ ਜੇ, ਮੈਂ ਕੋਰੀਅਰ ਵੀ ਭੇਜ ਦਿੰਦਾ, ਜਿੱਥੇ ਮਰਜ਼ੀ ਤੁਸੀਂ ਮੰਗਵਾ ਸਕਦੇ ਆਲ ਇੰਡੀਆ।
ਇਹ ਖਰਾਬ ਨਹੀਂ ਹੁੰਦਾ?
ਸਰ, ਆਮ ਪਾਪੜ ਸਾਡਾ ਸਾਲ 6 ਮਹੀਨੇ ਤੱਕ ਨਹੀਂ ਖਰਾਬ ਹੋਏਗਾ, ਸਾਲ ਤੋਂ ਵੀ ਟੱਪ ਜਾਏਗਾ। ਹੋਰ ਦੱਸੋ ਜੀ।
ਜਿੱਥੇ ਮਰਜ਼ੀ ਮੰਗਵਾ ਲਓ।
ਸਰ, ਕੁਛ ਨਹੀਂ, ਪਹਿਲੀ ਗੱਲ ਤਾਂ ਤੁਸੀਂ ਇਹਨੂੰ ਰੱਖਣਾ ਕਿੰਨੀ ਕੁ ਚਿਰ ਹੈ, ਤੁਸੀਂ ਇੰਨਾ ਟੇਸਟ ਹੁੰਦਾ, ਤੁਸੀਂ ਇਹਨੂੰ ਕੋਸ਼ਿਸ਼ ਕਰਨੀ ਕਿ ਫਿਨਿਸ਼ ਕਰੀਏ ਜਲਦੀ ਤੋਂ ਜਲਦੀ।
ਅੱਛਾ।
ਜੀ, ਜੀ।
ਤੇ ਕੋਰੀਅਰ ਚਾਰਜਸ ਵੀ ਲੱਗਦੇ?
ਸਰ, ਦੇਖੋ ਜੀ, ਆਮ ਪਾਪੜ ਦਾ ਰੇਟ ਤੇ ਉਹੀ ਪ੍ਰਾਈਸ ਹੋਏਗਾ ਜਿਹੜਾ ਮੇਰਾ ਕਸਟਮਰ ਜਿੰਨੀ ਕੁ ਚਾਟ ਹੁੰਦੀ ਇੱਥੇ ਖਾਣ ਦੀ, ਬਾਕੀ ਕੋਰੀਅਰ ਵਾਲਾ ਇਲਾਕੇ ਦੇ ਹਿਸਾਬ ਨਾਲ ਜੋ ਹੋਏਗਾ ਚਾਰਜ। ਔਰ ਇਹ ਤੁਹਾਡੀ ਦੇਖੋ ਜੀ, ਹੁਣ ਚਾਟ ਮੈਂ ਰੈਡੀ ਕਰਦਾ ਪਿਆ। ਔਰ ਇਹਨੂੰ ਤੁਸੀਂ ਟਰਾਈ ਕਰਕੇ ਦੱਸਿਓ ਜੀ, ਕੁਆਲਿਟੀ ਕਿੱਦਾਂ ਲੱਗੀ ਜੀ।
ਮੈਂ ਦੇਖ ਰਿਹਾ ਕਸਟਮਰ ਤੇ ਕਾਫੀ ਆਪਣੇ ਕੋਲ ਆ ਜਾਂਦੇ।
ਸਰ, ਤੁਹਾਡੇ ਸਾਹਮਣੇ ਹੀ ਆ, ਤੁਸੀਂ ਵੇਖਣ ਡਏ ਜੇ।
ਕਿੰਨੇ ਕੁ ਕਸਟਮਰ ਆ ਜਾਂਦੇ ਰੋਜ਼?
ਸਰ, ਆ ਜਾਂਦੇ ਬਥੇਰੇ, ਕਦੀ ਗਿਣਤੀ ਨਹੀਂ ਹੈ। ਕੁਝ ਜ਼ਿਆਦਾਤਰ ਤੇ ਪੈਕਿੰਗ ਦਾ ਕਸਟਮਰ ਜ਼ਿਆਦਾ ਹੈਗਾ। ਔਰ ਚਾਟ ਵੀ ਕਈ ਬਹੁਤ ਖੁਸ਼ ਹੋ ਕੇ ਖਾਂਦੇ ਆ। ਆਹ ਦੇਖੋ ਜੀ, ਸਾਡੀ ਚਾਟ ਰੈਡੀ ਹੈ।
ਲਓ ਜੀ, ਬਣ ਗਿਆ ਜੀ ਚਾਟ ਹੁਣ। ਆਮ ਪਾਪੜ ਦਾ ਚਾਟ ਬਣ ਗਿਆ।
ਇੱਕ ਮਿੰਟ ਜੀ।
ਇਹਦੀ ਇੱਕ ਹੋਰ ਟ੍ਰਿਕ ਆ ਕਿ ਇਹਨੂੰ ਆਪਾਂ ਸਿੱਧਾ ਨਹੀਂ ਟਰਾਈ ਕਰ ਲੈਣਾ, ਉਹ ਆ ਵੀਰ ਦੱਸੂਗਾ ਹੁਣ ਕਿਵੇਂ ਖਾਣਾ ਇਹਨੂੰ।
ਸਰ, ਸਟਾਰਟਿੰਗ ਤੁਸੀਂ ਯੈਲੋ ਵਾਲੇ ਤੋਂ ਕਰੋ ਟਰਾਈ, ਕਿਉਂਕਿ ਬਲੈਕ ਵਾਲਾ ਥੋੜ੍ਹਾ ਖੱਟਾ ਹੁੰਦਾ ਜੀ ਆਮ ਪਾਪੜ। ਅੱਛਾ। ਇਹ ਤੁਹਾਨੂੰ ਲਾਸਟ ਤੇ ਤੁਹਾਨੂੰ ਇਹਦਾ ਫਲੇਵਰ ਵੀ ਪਤਾ ਚੱਲੇਗਾ।
ਇੱਧਰੋਂ?
ਹਾਂਜੀ, ਯੈਲੋ ਤੋਂ ਬਾਅਦ ਦੇਖੋ ਗ੍ਰੀਨ।
ਗ੍ਰੀਨ।
ਹਾਂਜੀ, ਫਿਰ ਦੇਖੋ ਬਲੈਕ, ਫਿਰ ਅਨਾਰਦਾਨੇ ਦੀ ਚਟਨੀ ਟਰਾਈ ਕਰੋ ਤੁਸੀਂ।
ਠੀਕ ਹੈ ਜੀ, ਫਲੇਵਰ ਫੇਰ ਆਪਾਂ ਨੂੰ ਉਹ ਵਾਰੀ ਵਾਰੀ।
ਹਾਂਜੀ, ਹਾਂਜੀ ਸਰ।
ਲਓ ਜੀ, ਆ ਜਾਓ ਹੁਣ ਆਪਾਂ ਛਕਦੇ ਆਂ। ਕਸਟਮਰ
ਸਪਾਈਸੀ ਬਣਾਨੀ ਹੈ ਆਪ ਕਿ ਨਾਰਮਲ?
ਹੋਰ ਵੀ ਕਸਟਮਰ ਆਏ ਆ।
ਇੱਕ ਦੋ ਪੱਤੇ ਬਣਾਨੇ, ਇੱਕ ਪੱਤਾ?
ਆਪਾਂ ਹੁਣ ਇਹਨਾਂ ਨੂੰ ਛਕ ਲੈਣ ਦੇ ਤੇ ਆਪਾਂ ਵੀ ਤੁਹਾਨੂੰ ਟੇਸਟ ਦੱਸਦੇ ਆਂ। ਬਿਲਕੁਲ ਚਾਟ ਵੀਰ ਨੇ ਤਿਆਰ ਕਰਤਾ, ਕੱਲੀ ਕੱਲੀ ਗੱਲ ਦੱਸਤੀ ਆ, ਕੀ ਕੀ ਵਿੱਚ ਐਡ ਕੀਤਾ ਉਹ ਦੱਸਤਾ। ਹਾਂ, ਕੁਝ ਆਹ ਚੀਜ਼ਾਂ ਪਈਆਂ ਵਾ, ਇਹਨਾਂ ਬਾਰੇ ਆਪਾਂ ਜਾਣਕਾਰੀ ਲੈਣੀ ਆ। ਚਾਟ ਇੱਕ ਵਾਰੀ ਚੱਖ ਕੇ ਦੱਸਦੇ ਤੁਹਾਨੂੰ ਕਿਵੇਂ ਆ। ਠੀਕ ਆ ਜੀ। ਸੋ ਵੀਰ ਆਂਹਦਾ ਵੀ ਪਹਿਲਾਂ ਤੁਸੀਂ ਇੱਧਰੋਂ ਲੱਗਣਾ, ਫਿਰ ਤੁਸੀਂ ਇਹਨੂੰ ਖਾਣਾ, ਫਿਰ ਇਹਨੂੰ ਖਾਣਾ, ਕਿਉਂਕਿ ਸਾਰਿਆਂ ਦੇ ਵੱਖੋ ਵੱਖਰੇ ਫਲੇਵਰ ਆ। ਤੇ ਆਹ ਵੇਖ ਲਓ, ਵੱਖਰੀ ਆਈਟਮ ਜਿਹੀ ਬਣਾਤੀ ਹੈਗੇ। ਚਲੋ ਛਕ ਕੇ ਤੁਹਾਨੂੰ ਦੱਸਦੇ ਹੁਣ ਜੀ। ਠੀਕ। ਸੋ ਛਕਣ ਡਏ ਜੀ ਆਪਾਂ ਚਾਟ ਤੇ ਚਾਟ ਦਾ
ਮਿੱਤਰੋ, ਬਹੁਤ ਹੀ, ਬਹੁਤ ਹੀ ਸਵਾਦਿਸ਼ਟ, ਬਹੁਤ ਹੀ, ਜਿਹਨੂੰ ਕਿਹਾ ਜਾਂਦਾ ਨਾ ਵੀ ਮਤਲਬ ਜ਼ਿਆਦਾ ਹੀ ਗੱਲਬਾਤ ਕਰਾਈ ਆ ਵੀਰ ਹੋਣਾਂ ਨੇ। ਠੀਕ ਹੈ ਜੀ।
ਬਹੁਤ ਬਹੁਤ ਵਧੀਆ ਗੱਲਬਾਤ ਵੇਖ ਲਓ।
ਤੇ ਇਸ ਤਰ੍ਹਾਂ ਵਾ ਵੀ, ਲਓ ਜੀ, ਲਓ ਮਹਾਰਾਜ।
ਲਓ ਜੀ। ਕਹਿ ਸਕਦੇ ਆਂ ਵੀ ਇਹੋ ਜਿਹੀ ਚੀਜ਼ ਪਹਿਲੀ ਵਾਰ ਖਾਧੀ ਆ। ਆਨੰਦ ਬੱਝੇ ਪਏ, ਆਨੰਦ।
ਪੂਰਾ ਜ਼ਿਆਦਾ ਹੀ ਗੱਲ ਕਰਾਈ ਆ।
ਇਹੋ ਜਿਹੀ ਚੀਜ਼ ਕਿਤੇ ਪੈਗ ਨਾ ਹੋਵੇ ਨਾ।
ਉਹ ਨਾ, ਨਾ।
ਫੇਰ ਹੀ।
ਉਹ ਤੇ ਆਪਾਂ ਮਨ੍ਹਾ ਕਰਨਾ ਸਾਰਾ, ਕਿਸੇ ਨੇ ਨਹੀਂ ਲਾਉਣਾ ਉਹ।
ਨਹੀਂ, ਪੈਗ ਲਾਉਣਾ ਤਾਂ ਨਹੀਂ, ਪਰ ਮੈਂ ਕਹਿ ਰਿਹਾ ਜੇ ਹੋਵੇ ਤਾਂ ਵਧੀਆ ਵਾ। ਲਾਉਣਾ ਨਹੀਂ ਕਿਸੇ ਨੇ, ਚੰਗਾ।
ਇਹ ਸ਼ਰਾਬੀ ਭਰਾਵਾਂ ਵਾਸਤੇ ਆ।